ਸਰਬੱਤ ਦਾ ਭਲਾ ਸੁਸਾਇਟੀ ਦੀਨਾਨਗਰ ਦਾ ਸੇਵਾਦਾਰ ਹਾਂ ਜੀ, ਬਚਿੱਤਰ ਭਾਈ ਦੇ ਆਸ਼ਰਮ ਤੇ ਜੀ। ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ, ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ, ਲੰਗਰ ਵਗੈਰਾ, ਨਵਾਉਣਾ ਧਵਾਉਣਾ, ਕੱਪੜਾ ਲੀੜਾ ਪਵਾਈਦਾ ਜੀ, ਲੈਟਰਿਨ ਵਗੈਰਾ ਉਹਨਾਂ ਨੂੰ ਕਰਵਾਈ ਦੀ ਆ ਜੀ। ਮਤਲਬ ਵੀ ਜੇ ਆਹ ਇੱਦਾਂ ਦੀਆਂ ਰੂਹਾਂ ਵੀ ਆਪਣਾ ਆਪ ਕੁਛ ਨਹੀਂ ਕਰ ਸਕਦੀਆਂ ਜੀ, ਇਹਨਾਂ ਨੂੰ ਸੰਭਾਲੀਦਾ ਜੀ। ਜਿਹੜਾ ਜੀ ਹੁਣ ਤੱਕ ਜੀ ਕਾਫੀ ਲੋਕ ਘਰ ਪਹੁੰਚਾਤੇ ਆ ਜੀ, ਕੋਈ ਵੀਹ ਤੋਂ ਬਾਈ ਦੇ ਕਰੀਬ ਆਪਾਂ ਤੇ ਸੰਸਕਾਰ ਵੀ ਕਰ ਚੁੱਕੇ ਆ ਜੀ ਇੱਥੇ, ਜਿਨ੍ਹਾਂ ਦਾ ਪਰਿਵਾਰ ਨਹੀਂ ਮਿਲਿਆ ਤੇ ਜਿੰਨੇ ਸਾਹ ਸੀ ਉਹ ਹੋ ਗਏ, ਉਹਨਾਂ ਦਾ ਆਪਾਂ ਸੰਸਕਾਰ ਕਰਤਾ ਜੀ।
ਸਹੀ ਨਾਮ ਮੇਰਾ ਗੁਲਸ਼ਨਾ, ਘਰ ਮੇਰਾ ਪਠਾਨਕੋਟ, ਪਿਛਲਾ ਮੁਹੱਲਾ ਡਲਹੌਜ਼ੀ ਰੋਡ। ਤੇ ਆਪਣੇ ਪਹਿਲੇ ਮੈਂ ਗਲੀਆਂ 'ਚ ਘੁੰਮਦਾ ਸੀ ਪਾਗਲ ਲੇਖਾਂ, ਤੇ ਭਾਜੀ ਹੋਣਾਂ ਨੇ ਮੈਨੂੰ ਲਿਆਂਦਾ, ਸਰਦਾਰ ਭਾਜੀ ਨੇ, ਵਿੱਕੇ ਭਾਜੀ ਨੇ, ਤੇ ਗੱਡੀ ਬਿਠਾ ਕੇ ਲਿਆਂਦਾ। ਤੇ ਇੱਥੇ ਆ ਕੇ ਮੈਂ ਰੋਟੀ ਪਾਣੀ ਖਾਣ ਨਾਲ ਮੈਂ ਤਾਂ ਸਿਹਤ ਬਣੀ ਆ, ਠੀਕ ਹੋਇਆ ਅੱਗੇ ਨਾਲੋਂ ਕਾਫੀ ਫਰਕ ਪਿਆ ਮੈਨੂੰ। ਤੇ ਪੰਜ ਛੇ ਮਹੀਨੇ ਹੋ ਗਏ ਮੈਨੂੰ ਇੱਥੇ, ਤੇ ਬਸ ਵਧੀਆ ਮੈਂ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਆਪਾਂ ਦੀਨਾਨਗਰ ਵਿੱਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਜਿਹੜੀ ਚਲਾ ਰਹੇ ਆ ਪਿਛਲੇ ਤਿੰਨ ਚਾਰ ਸਾਲ ਤੋਂ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਸੜਕਾਂ ਤੇ ਲਵਾਰਸ ਹਾਲਾਤਾਂ ਦੇ ਵਿੱਚ ਤੁਰੇ ਰਹਿੰਦੇ ਸੀ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਜਿਨ੍ਹਾਂ ਦੇ ਲਾਗੇ ਜਾਣ ਤੱਕ ਲੋਕ ਡਰਦੇ ਸੀ। ਇੱਥੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਦੀਨਾਨਗਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੀ ਦੇਖਭਾਲ ਕਰ ਰਹੀ ਹੈ ਜੀ, ਸੇਵਾ ਕਰ ਰਹੀ ਹੈ। ਤੁਹਾਨੂੰ ਵੀ ਜੇ ਕੋਈ ਇੱਦਾਂ ਦਾ ਮਿਲੇ ਲਵਾਰਸ ਹਾਲਾਤਾਂ ਦੇ ਵਿੱਚ ਘੁੰਮਦਾ, ਉਹਨੂੰ ਸਾਡੇ ਸੇਵਾ ਘਰ ਵਿੱਚ ਜ਼ਰੂਰ ਛੱਡ ਕੇ ਜਾਓ, ਨਹੀਂ ਤੇ ਸਾਨੂੰ ਕਾਲ ਕਰੋ ਜੀ, ਆਪਾਂ ਜ਼ਰੂਰ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ।
ਹੁਣ ਤੱਕ ਕਿੰਨੇ ਲੋਕਾਂ ਦੀ ਸੇਵਾ ਕਰ ਚੁੱਕੇ ਤੇ ਹੁਣ ਕਿੰਨੇ ਨਹੀਂ ਕਰ ਰਹੇ?
ਹੁਣ ਤੱਕ ਸਰ ਆਪਾਂ ਬਵੰਜਾ ਦੇ ਕਰੀਬ ਸੇਵਾ ਘਰ ਵਿੱਚ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਤੇ ਛਿਆਹਠ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ, ਜਿਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ ਵੀਹ ਬਾਈ ਦੇ ਕਰੀਬ ਸੰਸਕਾਰ ਕਰ ਚੁੱਕੇ ਹਾਂ ਜੀ।
ਕਿੱਦਾਂ ਦੀ ਸੇਵਾ ਕਰਦੇ ਹੋ, ਕੀ ਕਰਦੇ ਹੋ?
ਸੇਵਾ ਦੇ ਵਿੱਚ ਇਹਨਾਂ ਨੂੰ ਸਰ ਕੱਪੜੇ ਕੱਪੜੇ ਪਾਣੇ, ਨਹਾਉਣਾ ਧੁਆਣਾ, ਟੋਇਲਟ ਸਾਫ਼ ਕਰਨੀ, ਇਹਨਾਂ ਨੂੰ ਰੋਟੀ ਤੱਕ ਖਵਾਉਣੀ, ਇਹਨਾਂ ਦਾ ਟ੍ਰੀਟਮੈਂਟ ਕਰਵਾਉਣਾ, ਇਹ ਸਾਰੀ ਸੇਵਾ ਸੰਗਤ ਦੇ ਰੂਪ ਵਿੱਚ ਚੱਲ ਰਹੀ ਹੈ ਜੀ।
ਕਿਵੇਂ ਖਰਚਾ ਚੱਲਦਾ ਇਹਦਾ ਭਾਈ, ਕਿੰਨਾ ਖਰਚਾ ਪੈਂਦਾ?
ਇਹ ਧੰਨ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਨੇ ਜੀ, ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ। ਇੱਥੇ ਆਪਾਂ ਛੋਟੀ ਜਿਹੀ ਕੁਟੀਆ ਪਾਈ ਸੀ ਤੇ ਕੁਟੀਆ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਹੈ। ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼ ਵਿਦੇਸ਼ਾਂ ਦੇ ਬੈਠੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ, ਉਹੀ ਇਹ ਮਤਲਬ ਕਿ ਇਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ
ਜਿਹੜੇ ਇਦਾਂ ਲੋਕ ਆ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਜੀ। ਇਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ, ਉਹ ਰੱਬ ਦਾ ਪਿਆਰਾ ਜਿਹੜਾ ਇਸ ਦੁੱਖ ਨੂੰ ਸਮਝਦਾ, ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ, ਫਿਰ ਆਪਾਂ ਉਹਨਾਂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਏ ਜੀ।
ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਕਿੱਦਾਂ ਲੱਗਦਾ?
ਬੜੀ ਸੰਤੁਸ਼ਟੀ ਮਿਲਦੀ ਜੀ।